ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਸੱਚੀ ਘਟਨਾ। ਆਪਣੀ ਅੱਜ ਦੀ ਸੱਚੀ ਘਟਨਾ ਚੀਮਾ ਮੰਡੀ ਦੇ ਵਿੱਚ ਵਾਪਰੀ ਇੱਕ ਬਹੁਤ ਹੀ ਦਰਦਨਾਕ ਘਟਨਾ। ਇੱਕ ਰਿਟਾਇਰਡ ਆਰਮੀ ਆਫੀਸਰ ਦੁਆਰਾ ਆਪਣੇ ਹੀ ਉੱਨੀ ਸਾਲਾ ਪੁੱਤਰ ਨੂੰ ਆਪਣੀ ਲਾਇਸੈਂਸੀ ਰਫਲ ਦੇ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਜਦੋਂ ਵੀ ਆਪਾਂ ਫੋਨ ਚੱਕਦੇ ਹਾਂ, ਫੇਸਬੁੱਕ ਜਾਂ ਕੋਈ YouTube ਖੋਲ੍ਹਦੇ ਹਾਂ, ਤਾਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਤੇ ਇਹ ਖਬਰਾਂ ਆਮ ਰੋਜ਼ ਇੱਕ ਅੱਧੀ ਘਟਨਾ ਇਹੋ ਜਿਹੀ ਹੁੰਦੀ ਆ ਜਿਹੜੀ ਨੂੰ ਸੁਣ ਕੇ ਰੋਂਗਟੇ ਖੜ੍ਹੇ ਹੋ ਜਾਂਦੇ ਆ। ਚੀਮਾ ਮੰਡੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ। ਉਸ ਪਰਿਵਾਰ ਦਾ ਜਿਹੜਾ ਮੁਖੀ ਆ, ਉਹ ਫੌਜ ਦੇ ਵਿੱਚੋਂ ਰਿਟਾਇਰਡ ਹੋਇਆ ਤੇ ਹੁਣ ਸਤੌਜ ਕਿਸੇ ਕਾਲਜ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਿਹਾ। ਪਰਿਵਾਰ ਦੇ ਵਿੱਚ ਇੱਕ ਆਪ ਫੌਜੀ, ਉਸ ਦੀ ਪਤਨੀ ਪਰਮਜੀਤ ਕੌਰ ਤੇ ਉਹਦੇ ਦੋ ਬੱਚੇ ਆ। ਬੇਟਾ ਉੱਨੀ ਸਾਲ ਦਾ ਜਿਹਦਾ ਨਾਮ ਅਮਨਦੀਪ ਸਿੰਘ ਆ ਤੇ ਇੱਕ ਬੇਟੀ ਆ, ਬੇਟੇ ਤੋਂ ਜੋ ਵੱਡੀ ਆ। ਗੱਲ ਕਿਵੇਂ ਵਾਪਰਦੀ ਆ, ਘਟਨਾ ਕਿਵੇਂ ਵਾਪਰਦੀ ਆ? ਜਦੋਂ ਇਹ ਫੌਜੀ ਜਿਹੜਾ ਰਿਟਾਇਰਡ ਹੋ ਕੇ ਆਉਂਦਾ ਤਾਂ ਇਹਨੂੰ ਸਤੌਜ ਇੱਕ ਕਾਲਜ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਮਿਲ ਜਾਂਦੀ ਆ। ਬੱਚੇ ਆ ਜਿਹੜੇ ਉਹ ਜਵਾਨ ਹੋ ਜਾਂਦੇ ਨੇ, ਪਰ ਇਸ ਬੰਦੇ ਨੂੰ ਸ਼ਰਮ ਨਾ ਆਈ, ਇਹਦੇ ਕਿਸੇ ਬਾਹਰ ਔਰਤ ਨਾਲ ਨਜਾਇਜ਼ ਸੰਬੰਧ ਕਾਇਮ ਹੋ ਗਏ। ਅਕਸਰ ਅਸੀਂ ਵਿਆਹ ਤੋਂ ਬਾਅਦ ਨਜਾਇਜ਼ ਸੰਬੰਧਾਂ ਦੀਆਂ ਬਹੁਤ ਗੱਲਾਂ ਸੁਣਦੇ ਹਾਂ, ਪਰ ਇਹ ਸੰਬੰਧ ਆ ਜਿਹੜੇ ਇੱਕ ਨਾ ਇੱਕ ਦਿਨ ਉਹਦੀ ਫੈਮਿਲੀ ਤੇ ਭਾਰੂ ਪੈ ਜਾਂਦੇ ਆ। ਪਰਿਵਾਰ ਦੇ ਵਿੱਚ ਇਹ ਗੱਲ ਆ ਜਿਹੜੀ ਇਹ ਲੁਕੀ ਨਹੀਂ ਰਹਿੰਦੀ। ਕੋਈ ਵੀ ਗੱਲ ਆ ਜਿਹੜੀ ਕਹਿੰਦੇ ਹੁੰਦੇ ਆ ਵੀ ਆਪਾਂ ਜਿੰਨਾ ਮਰਜ਼ੀ ਲੁਕਾਉਣ ਦੀ ਕੋਸ਼ਿਸ਼ ਕਰ ਲਈਏ, ਗੱਲ ਤਾਂ ਖੂਹ ਚੋਂ ਕੀਤੀ ਵੀ ਬਾਹਰ ਆ ਜਾਂਦੀ ਆ। ਇਸ ਬੰਦੇ ਦੇ ਉਸ ਔਰਤ ਨਾਲ ਸੰਬੰਧ ਆ ਜਿਹੜੇ ਉਹਦੀ ਪਤਨੀ ਨੂੰ ਪਤਾ ਸੀ, ਪਰ ਉਹ ਆਪਣੇ ਬੱਚਿਆਂ ਤੋਂ ਲੁਕਾਉਂਦੀ ਸੀ ਤੇ ਅੰਦਰੋਂ ਅੰਦਰੀ ਆਪਣੇ ਘਰ ਵਾਲੇ ਨੂੰ ਟੋਕਦੀ ਸੀ। ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਣੇ ਪਤੀ ਦੇ ਨਜਾਇਜ਼ ਸੰਬੰਧਾਂ ਦਾ ਪਤਾ ਹੁੰਦਾ, ਪਰ ਉਹ ਟੋਕਦੀਆਂ ਨਹੀਂ, ਅੰਦਰ ਹੀ ਅੰਦਰ ਸਮਝਾਉਣ ਦੀ ਕੋਸ਼ਿਸ਼ ਕਰਦੀਆਂ, ਕਿਤੇ ਸਬਰ ਕਰਦੀਆਂ ਵੀ ਚੱਲ ਕਿੰਨਾ ਕੁ ਟਾਈਮ ਬਾਹਰ ਧੱਕੇ ਖਾਊਗਾ, ਆਖਰ ਨੂੰ ਆਉਣਾ ਤਾਂ ਘਰੇ ਹੀ ਆ। ਪਰ ਕਈ ਵਾਰ ਇਹ ਚੁੱਪੀ ਆ ਜਿਹੜੀ ਉਹਨਾਂ ਦੇ ਪਰਿਵਾਰ ਨੂੰ ਤਬਾਹ ਕਰ ਦਿੰਦੀ ਆ। ਪਰਮਜੀਤ ਕੌਰ ਨਾਲ ਵੀ ਇਦਾਂ ਹੀ ਹੋਇਆ। ਪਰਮਜੀਤ ਇੱਕ ਨਰਮ ਸੁਭਾਅ ਦੀ ਔਰਤ ਸੀ। ਉਹਨੇ ਆਪਣੇ ਪਤੀ ਨੂੰ ਤਾੜਨਾ ਨਹੀਂ ਦਿੱਤੀ, ਸਿਰਫ ਅੰਦਰੇ ਅੰਦਰ ਰਿਕੁਐਸਟ ਕੀਤੀ ਕਿ ਤੁਸੀਂ ਸੁਧਰ ਜਾਓ। ਪਰ ਕਈ ਬੰਦੇ ਇਹੋ ਜਿਹੇ ਹੁੰਦੇ ਆ, ਕਹਿੰਦੇ ਆ ਵੀ ਉਹ ਕਹਿਣ ਨਾਲ ਨਹੀਂ, ਜਿਹੜੇ ਲੱਤਾਂ ਦੇ ਭੂਤ ਹੁੰਦੇ ਆ ਉਹ ਗੱਲਾਂ ਨਾਲ ਨਹੀਂ ਸਮਝਦੇ। ਉਹਨੇ ਚਲੋ ਇਹ ਹੋ ਗਿਆ ਹਨਾ, ਬੱਚਿਆਂ ਦੀ ਸ਼ਰਮ ਮਾਰਦੀ ਸੀ, ਪਰ ਬੱਚਿਆਂ ਨੂੰ ਇਹ ਗੱਲ ਪਤਾ ਲੱਗ ਜਾਂਦੀ ਆ ਵੀ ਉਹਨਾਂ ਦਾ ਜਿਹੜਾ ਪਿਓ ਆ ਉਹ ਬਾਹਰ ਕਿਸੇ ਔਰਤ ਕੋਲ ਜਾਂਦਾ। ਜਿੰਨਾ ਟਾਈਮ ਉਹ ਵੈਸੇ ਹੀ ਜਾਂਦਾ ਓਨਾ ਟਾਈਮ ਤਾਂ ਗੱਲ ਠੰਡੀ ਰਹਿੰਦੀ ਆ, ਪਰ ਜਦੋਂ ਹੁਣ ਉਹ ਆਦਮੀ ਆਪਣੀ ਪਤਨੀ ਨੂੰ ਕੁੱਟਦਾ, ਆਪਣੇ ਬੱਚਿਆਂ ਦੀ ਕੁੱਟਮਾਰ ਕਰਦਾ, ਬੱਚੇ ਉਹਦਾ ਵਿਰੋਧ ਕਰਦੇ ਕਿ ਤੂੰ ਗਲਤ ਹੋ ਕੇ ਵੀ ਸਾਨੂੰ ਕੁੱਟਦਾ, ਤਾਂ ਉਹ ਕਹਿ ਦਿੰਦਾ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਘਰੋਂ ਕੱਢੂੰਗਾ, ਮੈਂ ਤਾਂ ਜਿਹੜੀ ਔਰਤ ਨਾਲ ਰਹਿਣਾ ਚਾਹੁੰਦਾ ਮੈਂ ਤਾਂ ਉਹਨੂੰ ਘਰੇ ਲਿਆਉਂਗਾ।
ਹੁਣ ਉਹ ਅਕਸਰ ਇਹੀ ਗੱਲ ਕਹਿੰਦਾ ਕਿ ਤੁਸੀਂ ਨਿਕਲੋ ਮੇਰੇ ਘਰੋਂ। ਜਦੋਂ ਵੀ ਉਹ ਲੜਦਾ, ਆਪਣੀ ਪਤਨੀ ਦੀ ਕੁੱਟਮਾਰ ਕਰਦਾ, ਬੱਚੇ ਮੂਹਰੇ ਹੋ ਜਾਂਦੇ ਸੀ। ਹੁਣ ਜਵਾਨ ਬੱਚੇ ਸੀ, ਉਹਨਾਂ ਨੂੰ ਵੀ ਸ਼ਰਮ ਆਉਂਦੀ ਸੀ, ਕਿਉਂਕਿ ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿੰਦੇ ਆ, ਜਦੋਂ ਕੋਈ ਇਦਾਂ ਦੀ ਗਲਤੀ ਕਰਦਾ, ਚਾਹੇ ਉਹ ਵੱਡਾ ਹੋਵੇ ਚਾਹੇ ਬੱਚਾ ਹੋਵੇ, ਅਸੀਂ ਟੋਕਦੇ ਆ, ਪਰਿਵਾਰਕ ਮੈਂਬਰ ਟੋਕਦੇ ਆ। ਬੱਚਿਆਂ ਨੇ ਰੋਕਣਾ ਟੋਕਣਾ ਸ਼ੁਰੂ ਕੀਤਾ ਤਾਂ ਉਹਨੂੰ ਇਹ ਲੱਗਣ ਲੱਗਿਆ ਵੀ ਇਹ ਤਾਂ ਮੇਰੀ ਰੋਕ ਟੋਕ ਕਰਦੇ ਆ। ਫਿਰ ਉਹਨੇ ਸਰੇਆਮ ਇਹ ਕਹਿਣਾ ਸ਼ੁਰੂ ਕਰਤਾ ਵੀ ਮੈਂ ਤਾਂ ਉਸ ਔਰਤ ਨੂੰ ਘਰੇ ਲਿਆਉਂਗਾ, ਤੁਸੀਂ ਨਿਕਲੋ ਸਾਰੇ ਮੇਰੇ ਘਰੋਂ। ਜਦੋਂ ਗੱਲ ਵੱਧਦੀ, ਇਸ ਗੱਲ ਦਾ ਮਤਲਬ ਇੰਨਾ ਨਹੀਂ ਪਤਾ ਸੀ ਵੀ ਇਹ ਅੰਜਾਮ ਹੋਊ। ਰੋਜ਼ ਘਰ ਦੇ ਵਿੱਚ ਕਿਚ-ਕਿਚ ਰਹਿੰਦੀ ਸੀ। ਬੱਚਿਆਂ ਦੀ ਮਾਂ ਬੱਚਿਆਂ ਨੂੰ ਇਹੀ ਸਮਝਾਉਂਦੀ ਸੀ ਕਿ ਤੁਸੀਂ ਕੋਈ ਨਾ ਨਾ ਟੋਕੋ, ਆਪੇ ਧੱਕੇ ਖਾ ਕੇ ਘਰੇ ਹੀ ਆਉਣਾ ਇਹਨੇ, ਜਾਣਾ ਕਿੱਥੇ ਆ। ਪਰ ਬੱਚੇ ਬਰਦਾਸ਼ਤ ਨਹੀਂ ਕਰਦੇ ਸੀ, ਕਿਉਂਕਿ ਬੱਚਿਆਂ ਦੀ ਵੀ ਰੈਪੂਟੇਸ਼ਨ ਦਾ ਸਵਾਲ ਸੀ। ਬੱਚਿਆਂ ਨੇ ਜਵਾਨ ਹੋਣਾ ਸੀ, ਉਹਨਾਂ ਦੇ ਰਿਸ਼ਤੇ ਹੋਣੇ ਸੀ, ਕੱਲ੍ਹ ਨੂੰ ਉਹਨਾਂ ਨੂੰ ਮਿਹਣੇ ਲਈ ਥਾਂ ਸੀ। ਬੀਤੇ ਦਿਨੀ ਅਮਨਦੀਪ ਸਿੰਘ ਆ ਜਿਹੜਾ, ਉਹ ਆਪਣੇ ਪਾਪਾ ਨੂੰ ਕਹਿੰਦਾ ਵੀ ਪਾਪਾ, ਤੁਹਾਡੀਆਂ ਹਰਕਤਾਂ ਠੀਕ ਨਹੀਂ, ਤੁਸੀਂ ਪੜ੍ਹੇ ਲਿਖੇ ਹਨਾ, ਰਿਟਾਇਰਡ ਆਫੀਸਰ ਹੋ, ਤੁਸੀਂ ਐਦਾਂ ਨਾ ਕਰੋ, ਤੁਸੀਂ ਇਹ ਹਰਕਤਾਂ ਜਿਹੜੀਆਂ ਛੱਡ ਦਿਓ। ਤਾਂ ਉਹ ਆਪਣੇ ਪੁੱਤ ਨੂੰ ਕਹਿੰਦਾ ਵੀ ਤੂੰ ਕੌਣ ਹੁੰਨਾ ਮੈਨੂੰ ਰੋਕਣ ਵਾਲਾ, ਮੈਂ ਤਾਂ ਐਂ ਕਰੂੰ। ਇੰਨੇ ਗੱਲ ਆ ਜਿਹੜੀ ਵੱਧ ਜਾਂਦੀ ਆ, ਪਿਓ ਪੁੱਤਾਂ ਦੀ ਆਪਸ ਵਿੱਚ ਕਾਫੀ ਬਹਿਸ ਹੁੰਦੀ ਆ ਤੇ ਜਿਹੜਾ ਪਿਓ ਆ ਉਹ ਆਪਣੀ ਰਫਲ ਲੈਣ ਅੰਦਰ ਚਲਿਆ ਜਾਂਦਾ। ਸਿਕਿਉਰਿਟੀ ਗਾਰਡ ਸੀ, ਉਹਦੇ ਕੋਲੇ ਰਫਲ ਸੀ। ਜਦੋਂ ਚਲਿਆ ਜਾਂਦਾ ਤੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਜਾਂਦਾ ਹਨਾ, ਮੁੰਡੇ ਨੂੰ ਵੀ ਪਤਾ ਲੱਗ ਜਾਂਦਾ। ਮੁੰਡਾ ਘਰੋਂ ਭੱਜ ਲੈਂਦਾ। ਜਦੋਂ ਮੁੰਡਾ ਘਰੋਂ ਭੱਜਦਾ ਤਾਂ ਉਹ ਜਿਹੜਾ ਰਿਟਾਇਰਡ ਫੌਜੀ ਹੁੰਦਾ, ਉਹ ਆਪਣੇ ਪੁੱਤ ਦੇ ਪਿੱਛੇ ਭੱਜਦਾ। ਗਲੀ ਦੇ ਵਿੱਚ ਜਦੋਂ ਮੁੰਡਾ ਭੱਜਦਾ ਤਾਂ ਉਹਦੇ ਜਾਂਦੇ ਦੇ ਜਿਹੜਾ ਇੱਕ ਫਾਇਰ ਕਰਦਾ ਤੇ ਮੁੰਡੇ ਦੀ ਨਾਲ ਦੀ ਨਾਲ ਉੱਥੇ ਮੌਤ ਹੋ ਜਾਂਦੀ ਆ। ਉਹਨੂੰ ਮਾਰ ਦਿੰਦਾ। ਲੋਕ ਇਕੱਠੇ ਹੋ ਜਾਂਦੇ ਆ, ਲੋਕ ਆ ਜਿਹੜੇ ਉਹਨੂੰ ਗਾਲਾਂ ਦਿੰਦੇ ਆ, ਉਹਨੂੰ ਰੋਕਦੇ ਆ। ਅੰਦਰ ਆ ਕੇ ਉਹ ਆਪਣੀ ਪਤਨੀ ਤੇ ਬੇਟੀ ਨੂੰ ਵੀ ਕਤਲ ਕਰਨਾ ਚਾਹੁੰਦਾ ਸੀ, ਪਰ ਉਹ ਅੰਦਰ ਲੁੱਕ ਗਈਆਂ। ਇੰਨੇ ਨੂੰ ਲੋਕ ਆ ਗਏ ਤੇ ਲੋਕਾਂ ਤੋਂ ਡਰਦਾ ਉਹ ਰਫਲ ਸੁੱਟ ਕੇ ਭੱਜ ਗਿਆ। ਫਿਰ ਸਵੇਰ ਦਾ ਟਾਈਮ ਸੀ, ਦਿਨ ਚੜ੍ਹਦੇ ਦਾ। ਲੋਕ ਆਉਂਦੇ ਆ, ਪਰਮਜੀਤ ਕੌਰ ਨੂੰ ਤੇ ਉਹਦੀ ਬੇਟੀ ਨੂੰ ਘਰੋਂ ਬਾਹਰ ਕੱਢਦੇ ਆ ਅੰਦਰ ਅੰਦਰੋਂ ਤੇ ਫਿਰ ਉਹ ਪੁਲਿਸ ਨੂੰ ਸੂਚਿਤ ਕਰਦੀ ਆ ਕਿ ਸਾਡੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ, ਮੇਰੇ ਪਤੀ ਨੇ ਮੇਰੇ ਪੁੱਤ ਦਾ ਕਤਲ ਕਰਤਾ। ਪੁਲਿਸ ਆ ਜਿਹੜੀ ਉਹ ਮੌਕੇ ਤੇ ਪਹੁੰਚਦੀ ਆ ਤੇ ਪਰਿਵਾਰ ਦੇ ਵਿੱਚ ਰੋਣ ਕੁਰਲਾਉਣ ਪਿਆ ਹੁੰਦਾ। ਉੱਨੀ ਸਾਲ ਦਾ ਨੌਜਵਾਨ, ਸੋਹਣਾ ਸੁਨੱਖਾ ਨੌਜਵਾਨ, ਜਿਹੜਾ ਉਹਦੀ ਮਾਂ ਨੇ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ ਸੀ, ਉਹਦੀ ਮੌਤ ਆ ਜਿਹੜੀ ਉਹ ਬਹੁਤ ਮੰਦਭਾਗੀ ਹੋਈ, ਕਤਲ ਹੋਇਆ। ਜਿਹੜਾ ਪਿਤਾ ਉਹ ਫਰਾਰ ਦੱਸਿਆ ਜਾਂਦਾ। ਫਿਰ ਮੀਡੀਆ ਪਹੁੰਚਦਾ, ਮੀਡੀਆ ਦੇ ਸਾਹਮਣੇ ਉਹ ਮਾਵਾਂ ਧੀਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ, ਜੋ ਅਸੀਂ ਸਾਰਿਆਂ ਨੇ ਵੀਡੀਓ ਵੇਖੀ ਆ, ਕਿਵੇਂ ਮਾਵਾਂ ਧੀਆਂ ਰੋਂਦੀਆਂ ਨੇ। ਕੁੜੀ ਬਸ ਇੱਕੋ ਹੀ ਕਹਿੰਦੀ ਆ ਕਿ ਮੇਰਾ ਸੋਨੇ ਵਰਗਾ ਭਰਾ ਉਸ ਬੰਦੇ ਨੇ ਮਾਰਤਾ ਜਿਹਨੂੰ ਪਿਓ ਕਹਿੰਦੀ ਨੂੰ ਮੈਨੂੰ ਸ਼ਰਮ ਆਉਂਦੀ ਆ। ਕੋਈ ਉਹਨੂੰ ਸਜ਼ਾ ਦੇ ਦਿਓ, ਉਹਨੂੰ ਫਾਂਸੀ ਲਾ ਦਿਓ, ਮੇਰਾ ਸੋਨੇ ਵਰਗਾ ਭਰਾ ਮਾਰਤਾ। ਤੇ ਕੁੜੀ ਦੇ ਜਿਹੜੇ ਕੀਰਨੇ ਆ ਉਹ ਦਿਲ ਨੂੰ ਚੀਰਦੇ ਆ ਤੇ ਕੁੜੀ ਦੀ ਮਾਂ ਜਿਹੜੀ ਉਹ ਵੀ ਉਹਦੇ ਕੋਲ ਹੀ ਬੈਠੀ ਹੁੰਦੀ ਆ। ਦੋਨੋਂ ਮਾਵਾਂ ਧੀਆਂ ਜਿਹੜੀਆਂ, ਉਹਨਾਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੁੰਦਾ। ਦੋਨੋਂ ਵਿਚਾਰੀਆਂ ਰੋਂਦੀਆਂ ਕੁਰਲਾਉਂਦੀਆਂ, ਪਰ ਗੱਲ ਤਾਂ ਇਹ ਆ ਵੀ ਜਿਹੜਾ ਕੰਮ ਹੋਣਾ ਸੀ ਉਹ ਹੋ ਗਿਆ।
ਕਾਸ਼ ਪਰਮਜੀਤ ਕੌਰ ਨੇ ਪਹਿਲਾਂ ਹੀ ਕੋਈ ਸਟੈਂਡ ਲਿਆ ਹੁੰਦਾ। ਪਰ ਗੱਲ ਇਹ ਵੀ ਆ ਕਿ ਜਦੋਂ ਕੋਈ ਆਦਮੀ ਵਿਗੜਦਾ ਜਾਂ ਔਰਤ ਵਿਗੜਦੀ ਆ ਤਾਂ ਉਹਦਾ ਕੋਈ ਹੱਲ ਨਹੀਂ ਹੁੰਦਾ। ਬਹੁਤ ਸਾਰੇ ਘਰਾਂ ਦੀਆਂ ਇਹ ਕਹਾਣੀਆਂ ਬਣ ਚੁੱਕੀਆਂ ਨੇ, ਜਿਨ੍ਹਾਂ ਦੇ ਜਵਾਨ ਔਲਾਦ ਘਰੇ ਆ, ਉਹ ਮਾਂ ਪਿਓ ਬਾਹਰ ਸੰਬੰਧ ਬਣਾਉਂਦੇ ਆ ਤੇ ਇਹੀ ਸੰਬੰਧ ਉਹਨਾਂ ਦੇ ਪਰਿਵਾਰ ਨੂੰ ਉਜਾੜੇ ਵੱਲ ਲੈ ਜਾਂਦੇ ਆ। ਸਾਨੂੰ ਇਹ ਪਤਾ ਵੀ ਜਿਹੜੇ ਸਮਾਜ 'ਚ ਅਸੀਂ ਰਹਿੰਦੇ ਆ, ਉਹ ਇਹਨਾਂ ਗੱਲਾਂ ਦੀ ਇਜਾਜ਼ਤ ਨਹੀਂ ਦਿੰਦਾ। ਜਿਹੜੀਆਂ ਗੱਲਾਂ ਦੀ ਸਮਾਜ ਇਜਾਜ਼ਤ ਨਹੀਂ ਦਿੰਦਾ, ਉਹ ਸਾਨੂੰ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ। ਚਲੋ ਵੈਸੇ ਤਾਂ ਸਮਾਜ ਦੇ ਵਿੱਚ ਹਰ ਇੱਕ ਬੰਦੇ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ, ਪਰ ਸਾਨੂੰ ਇਹ ਪਤਾ ਕਿ ਸਾਡੇ ਲਈ ਕੀ ਗਲਤ ਆ ਤੇ ਕੀ ਸਹੀ ਆ। ਨਜਾਇਜ਼ ਰਿਸ਼ਤੇ ਆ ਜਿਹੜੇ, ਉਹ ਪਰਿਵਾਰਾਂ ਦੀ ਤਬਾਹੀ ਦਾ ਕਾਰਨ ਬਣਦੇ ਆ। ਕਦੇ ਵੀ ਆਦਮੀ ਨੂੰ ਜਾਂ ਔਰਤ ਨੂੰ ਬਾਹਰ ਰਿਸ਼ਤੇ ਨਹੀਂ ਬਣਾਉਣੇ ਚਾਹੀਦੇ। ਇਹੋ ਜਿਹਾ ਕੰਮ ਕਦੇ ਵੀ ਨਹੀਂ ਕਰਨਾ ਚਾਹੀਦਾ ਜਿਹਦੇ ਕਰਕੇ ਉਹਨਾਂ ਦੀ ਔਲਾਦ ਨੂੰ ਸਮਾਜ ਤਾਨੇ ਮਿਹਣੇ ਮਾਰੇ ਜਾਂ ਉਹਨਾਂ ਦੀ ਔਲਾਦ ਦਾ ਨੱਕ ਨੀਵਾਂ ਹੋਵੇ। ਜਦੋਂ ਅਸੀਂ ਖੁਦ ਇਹੋ ਜਿਹੇ ਰਿਸ਼ਤੇ ਉਸਾਰਾਂਗੇ ਤਾਂ ਫਿਰ ਅਸੀਂ ਆਪਣੇ ਬੱਚਿਆਂ ਨੂੰ ਕੀ ਮੱਤ ਦੇਵਾਂਗੇ? ਜਿਸ ਪਾਸੇ ਸਾਡਾ ਸਮਾਜ ਅੱਜ ਕੱਲ੍ਹ ਚੱਲਿਆ ਹੋਇਆ, ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਪਰਿਵਾਰਾਂ ਦੇ ਵਿੱਚ ਕਲੇਸ਼ ਆ, ਉਹ ਨਜਾਇਜ਼ ਰਿਸ਼ਤਿਆਂ ਕਰਕੇ ਹੁੰਦੇ ਆ। ਲੋਕ ਪਤਾ ਨਹੀਂ ਸਾਰੀ ਉਮਰ ਕੱਢ ਕੇ ਵੀ ਆਪਣੀ ਸਿਆਣਪ ਆ ਜਿਹੜੀ ਉਹ ਕਿਹੜੇ ਖੂਹ ਖਾਤੇ ਪਾ ਦਿੰਦੇ ਆ। ਪਤਾ ਨਹੀਂ ਉਹ ਸ਼ੁਰੂ ਤੋਂ ਹੀ ਸਿਆਣੇ ਨਹੀਂ ਹੁੰਦੇ। ਉਹਨਾਂ ਨੂੰ ਸਮਝ ਨਹੀਂ ਹੁੰਦੀ ਕਿ ਅਸੀਂ ਆਪਣੇ ਪਰਿਵਾਰ ਨੂੰ ਤਬਾਹੀ ਵੱਲ ਲੈ ਕੇ ਕਿਉਂ ਜਾ ਰਹੇ ਹਾਂ। ਜਿਹੜੇ ਬੱਚਿਆਂ ਨੂੰ ਜਨਮ ਦਿੱਤਾ, ਉਹ ਪਾਲੇ ਪੜ੍ਹਾਏ, ਮੁੜ ਕੇ ਉਹਨਾਂ ਨੂੰ ਆਪਣੇ ਹੱਥੀਂ ਕਤਲ ਕਰਨਾ। ਇੱਕ ਔਰਤ ਕਰਕੇ ਇੱਕ ਆਦਮੀ ਨੇ ਆਪਣੇ ਬੇਟੇ ਨੂੰ ਮਾਰਤਾ। ਸਾਡੇ ਸਮਾਜ ਦੇ ਵਿੱਚ ਏਦੂੰ ਮੰਦਭਾਗੀ ਖਬਰ ਹੋਰ ਕੀ ਹੋਊ? ਇਹੋ ਜਿਹੀਆਂ ਗੱਲਾਂ ਸੁਣ ਕੇ ਬਹੁਤ ਡਰ ਲੱਗਦਾ। ਸਮਾਜ ਦੇ ਵਿੱਚ ਜੋ ਕੁਝ ਵਾਪਰਦਾ ਇਹ ਬਹੁਤ ਮੰਦਭਾਗਾ, ਤੇ ਇਹੋ ਜਿਹੀਆਂ ਗੱਲਾਂ ਸੁਣ ਕੇ ਸਾਨੂੰ ਇਹ ਲੱਗਦਾ ਹੁੰਦਾ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਕਲਯੁਗ ਆ ਗਿਆ, ਵਾਕਿਆ ਹੀ ਕਲਯੁਗ ਆ, ਕਿਉਂਕਿ ਜਿਹੜੇ ਮਾਂ ਪਿਓ ਨੇ ਆਪਣੇ ਬੱਚਿਆਂ ਦੇ ਫਿਊਚਰ ਨੂੰ ਦੇ ਫਿਊਚਰ ਨੂੰ ਲੈ ਕੇ ਸੁਪਨੇ ਵੇਖੇ ਹੁੰਦੇ ਨੇ ਤੇ ਉਹਨਾਂ ਨੂੰ ਸਮਝਾਉਣਾ ਹੁੰਦਾ, ਉਹੀ ਮਾਂ ਪਿਓ ਜਦੋਂ ਕੁਰਾਹੇ ਪੈ ਜਾਂਦੇ ਆ ਤਾਂ ਫਿਰ ਬੱਚੇ ਆ ਜਿਹੜੇ ਉਹ ਵਿਚਾਰੇ ਕਿੱਧਰ ਜਾਣ। ਕਈ ਬੱਚੇ ਆ ਨਾ ਉਮਰ ਨਾਲੋਂ ਪਹਿਲਾਂ ਸਿਆਣੇ ਹੋ ਜਾਂਦੇ ਆ, ਕਿਉਂਕਿ ਉਹਨਾਂ ਦਾ ਮਾਂ ਪਿਓ ਕੋਈ ਇਹੋ ਜਿਹਾ ਕੰਮ ਕਰਦਾ ਤੇ ਉਹਨਾਂ ਨੂੰ ਸਮਾਜ ਦੇ ਵਿੱਚ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਅਮਨਦੀਪ ਸਿੰਘ ਵੀ ਆਪਣੇ ਪਿਓ ਨੂੰ ਗਲਤ ਕੰਮ ਤੋਂ ਰੋਕਦਾ ਸੀ ਤੇ ਜਦੋਂ ਕਿਸੇ ਨੂੰ ਗਲਤ ਕੰਮ ਤੋਂ ਰੋਕਿਆ ਜਾਂਦਾ ਤਾਂ ਉਹਦਾ ਗੁੱਸਾ ਜਿਹੜਾ ਉਹ ਉਹਦੀ ਇਨਸਾਨ ਦੀ ਜਾਨ ਲੈ ਲੈਂਦਾ, ਉਹ ਭਾਵੇਂ ਉਹਦੇ ਕਿੰਨਾ ਹੀ ਨੇੜਲਾ ਕਿਉਂ ਨਾ ਹੋਵੇ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕਿਸੇ ਹੋਰ ਸੱਚੀ ਘਟਨਾ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।